ਅ ਮਿੱਟੀ ਬਾਈ 1125 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸ਼ੰਤ ਨਿਰਦੇਸ਼ਾਂ ਅਧੀਨ ਅਧਿਉਨਾਰੇ ਹੋ ਕਾ ਬੋ ਸਪੈਸ਼ਲ ਚੈਕਿੰਗ ਜਿਹੜੀ ਹੋ ਪਤੀ ਗਈ ਸੀ ਜੋ ਦਰਾਂ ਨੇ ਚੈਕਿੰਗ ਐਸਐਸ ਜੁਰਾਜ ਸਮੀਤ ਪਾਰਟੀ ਵੱਲੋਂ ਜਲਪ੍ਰੀਤ ਸਿੰਘ ਇਲਿਸ ਦੇ ਵਾਸੀ ਅਰਥ ਹਾਲਤੰਦੋਈ ਨੂੰ ਪਰਾਣੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਤੋਰੀ ਸੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮਕਦਮਾ ਨੰਬਰ 219 ਅੰਡਰ ਸੈਕਸ਼ਨ 303 2 317 2 ਪੀਐਨਐਸ ਤਹਿਤ ਮਕਦਮਾ ਦਰਜ ਕਰਕੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦਾ ਕੁਸ਼ਰਮਾਨ ਹਾਸਲ ਕੀਤਾ ਗਿਆ ਸੀ ਜੁਰਤਾਂ ਦੇ ਕੁਸ਼ਕਿਸ਼ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਇਲਿਸ ਮੰਗਾ ਵਾਸੀ ਤਿੰਦੋਈ ਅਤੇ ਇੱਕ ਹੋਰ ਦਰਸ਼ੀ ਨੂੰ ਜਾਈ ਨਾਮਜ਼ਦ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਐਸ்சி ਸੁਖਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਨੇ ਪੁਲਿਸ ਦੇ ਦੋਹਾਂ ਦੋਸ਼ੀਆਂ ਨੇ ਮਿਤੀ 24 11 25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀशुदा ਇਹਨਾਂ ਨੇ ਬਰਾਮਦ ਕਰਾਏ ਜੋ ਟੋਟਲ ਸੱਤ ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਜਿਹੜਾ ਜਸਰ ਜਿਹੜਾ ਰੋਕੀ ਹੈਗੇ ਪਿੱਛੇ ਬਾਰੇ ਦੱਸਿਆ ਗਿਆ ਉਹ ਪੜ੍ਹੇਗਾ ਨਹੀਂ ਉਹਨੂੰ ਕਾਬੂ ਕਰਨ ਵਾਸਤੇ ਸ਼ਾਫੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀ ਛੁਦਾ ਬਰਾਮਦ ਕੀਤੀ ਜਾਵੇ ਇਹਨਾਂ ਦਾ ਪਹਿਲਾਂ ਟ੍ਰੈਕ ਆਊਟ ਕੀ ਹੈ ਜੋ ਦਿਲਪੀਤ ਦੇਲਾ ਇਹ ਸ਼ਰੀਅਤ ਮਨਪੁਰ ਦੇ ਮਕਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ ਐਪੀਓ ਡਿਕਲੇਅਰ ਵੀ ਹੋ ਚੁੱਕਾ ਹੈ ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜਤ ਹੀ ਨਸ਼ੇ ਦੀ ਆਦੀ ਸੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਤੀ ਪਰ ਕਿੰਨੇ ਚੋਂ ਕੰਮ ਕਰ ਰਹੇ ਸੀ ਇਹ ਕਰੀਬ 5-6 ਮਹੀਨੇ ਤੋਂ ਲਗਭਗ ਅੱਗੇ ਪੁਸ਼ਕੇ ਚੱਲ ਰਹੀ ਹੈ ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਇਹ ਅਵੇ ਇਹਨਾਂ ਨੇ 7 ਚੋਰੀ ਕੀਤੇ ਅੱਗੇ ਵੇਚਣ ਦੀ ਪ੍ਰਾਗ ਵਿੱਚ ਹੀ ਬਾਟੇ 7 ਦੇ ਸਾਥ ਹੀ ਰਿਕਵਰ ਹੋ ਗਏ ਬਟ ਜਿੱਥੇ ਵੇਚਦੇ ਆ ਮੋਟਰਸਾਈਕਲ ਜਦੋਂ ਹੀ ਪਤਾ ਕਰੋਗੇ ਉਹਨਾਂ ਦੇ ਵੀ ਕਾਰਵਾਈ ਜਿਹੜਾ ਲੈਣਗੇ ਹਾਂਜੀ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤੱਕ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਕਿਹੜੀ ਕਿਹੜੀ ਜਗ੍ਹਾ ਤੋਂ ਉਹਨਾਂ ਨੂੰ